ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਵਧੀਆ ਕਲਾਕਾਰਾਂ ਦੇ ਘਰੇ ਤੇ ਜਿਨ੍ਹਾਂ ਨੂੰ ਮਿਲ ਕੇ ਤੁਹਾਨੂੰ ਤੁਹਾਡੀ ਦਿਲ ਦੀ ਰੂਹ ਖੁਸ਼ ਹੋ ਜੂਗੀ। ਵੈਸੇ ਤਾਂ ਲਾਈਵ ਕਦੇ ਕਦੇ ਹੁੰਨੇ ਆ, ਜਦੋਂ ਹੁੰਨੇ ਆ ਤਾਂ ਫਿਰ ਥੋੜ੍ਹੇ ਟਾਈਮ ਲਈ ਹੁੰਨੇ ਆ, ਕਿਉਂ ਬਾਹਲੇ ਉਲਝੇ ਹੋਏ ਆ ਕੰਮ। ਤੇ ਆਹ ਅਸੀਂ ਬੇਲ ਲੱਗੇ ਆ ਕੱਟਣ ਹੁਣ ਜਮਾਂ। ਜੇ ਕੋਈ ਹੈਗਾ ਤਾਂ ਆ ਜਾਓ, ਜੇ ਨਹੀਂ ਹੈਗਾ ਤਾਂ ਨਾ ਆਵੋ। ਲੈ ਤੇ ਅਸੀਂ ਪਹੁੰਚੇ ਹਾਂ ਅੱਜ ਬਹੁਤ ਹੀ ਵਧੀਆ ਜਗ੍ਹਾ ਤੇ, ਜਿੱਥੇ ਕਿ ਪਹਿਲਾਂ ਜੁੜੋ ਤਾਂ ਸਹੀ, ਫੇਰ ਹੀ ਗੱਲ ਕਰਾਂਗੇ। ਜੇ ਕੋਈ ਹੈਗਾ ਤਾਂ ਆ ਜਾਓ, ਆ ਜਾਓ ਭਾਈ, ਆ ਜਾਓ, ਫਿਰ ਕਰੋ ਤੁਹਾਨੂੰ ਮਿਲਾਉਣੇ ਆ ਵਧੀਆ ਕਲਾਕਾਰਾਂ ਨੂੰ ਤੇ ਜਿਨ੍ਹਾਂ ਦੇ ਘਰੇ ਪਹੁੰਚੇ ਅੱਜ ਅਸੀਂ, ਜੋ ਕਿ ਆਪਦੇ ਬਹੁਤ ਹੀ ਮਾੜੇ ਹਾਲਾਤ, ਮਾੜੇ ਹਾਲਾਤ ਨਹੀਂ, ਹਾਲਾਤ ਤਾਂ ਵਧੀਆ, ਬਸ ਇਹਨਾਂ ਦਾ ਰਹਿਣਾ ਸਹਿਣਾ ਜਿਹੜਾ ਹੈਗਾ ਉਹ ਥੋੜ੍ਹੇ ਜਿਹੇ ਪੁਰਾਣੇ ਤਰੀਕਿਆਂ ਦਾ ਹੈਗਾ। ਜਿਵੇਂ ਕਿ ਤੁਹਾਨੂੰ ਆਹ ਚੀਜ਼ ਦਿਖਾ ਦਿਆਂ, ਆਹ ਤਾਂ ਹੁਣ ਚੀਜ਼ਾਂ ਹੀ ਖਤਮ ਹੋ ਗਈਆਂ। ਆਹ ਕਹਿੰਦੇ ਹੁੰਦੇ ਆਹ ਭਾਂਡੇ ਰੱਖਣ ਵਾਲੀ, ਉਹ ਪਿੱਛੇ ਸੰਦੂਖ ਹੈਂ, ਉਹ ਸਿਨਰੀਆਂ, ਸੱਜ, ਇਹ ਚੀਜ਼ਾਂ ਹੁਣ ਅੱਜ ਕੱਲ੍ਹ ਦੀਆਂ ਤਾਂ ਚਲਾ ਚਲਾ ਮਾਰਦੀਆਂ ਪੜ੍ਹੀਆਂ ਲਿਖੀਆਂ ਵੱਡੀਆਂ। ਜਿਹੜਾ ਆਹ ਇਹੋ ਜਿਹੇ ਕਮਰਿਆਂ 'ਚ ਸਕੂਨ ਮਿਲਦਾ, ਉਹ ਨਹੀਂ ਕਿਤੇ ਮਿਲਦਾ ਹੋਰ। ਆਹ ਅੱਜ ਕੱਲ੍ਹ ਦੇ ਕਮਰੇ ਇਹੋ ਜਿਹੇ ਆ, ਜਾਣੀ ਕਿ ਉਹ ਲੌਕ ਹੀ ਲਾ ਕੇ ਤੁਰ ਜਾਂਦੇ, 24 ਘੰਟੇ ਖੁੱਲ੍ਹੇ ਆ। ਤੇ ਅੱਜ ਮਿਲਾਉਣ ਜਾ ਰਹੇ ਹਾਂ, ਥੋੜ੍ਹਾ ਜਿਹਾ ਆਪਦਾ ਰੈਡੀ ਹੋ ਰਿਹਾ, ਉਹਨਾਂ ਦੀ ਤਬੀਅਤ ਅੱਜ ਠੀਕ ਨਹੀਂ ਹੈਗੀ। ਤੇ ਹੈਲੋ, ਕੌਣ ਆ ਗਿਆ ਭਾਈ? ਸ਼ੁਕਰ ਆ ਇੱਕ ਬੰਦਾ ਜੁੜ ਗਿਆ। ਹੈਲੋ, ਕਿੱਥੋਂ ਬੋਲਦੇ ਹੋ ਵੀਰ? ਕਿੱਥੋਂ ਦੇਖ ਰਹੇ ਹੋ ਸੱਚ? Welcome to live chat. Hello, hello. ਮੈਂ ਤਾਂ ਹੈਲੋ ਹੈਲੋ ਐਂ ਕਰਦਾ। ਇਹ ਸਹੀ ਗੱਲ ਆ ਯਾਰ, ਜਿਹੜੀ ਹੁੰਦੇ ਆ ਸੈਲੀਬ੍ਰਿਟੀ, ਉਹ ਇੱਕ ਮਿੰਟ ਮਾੜਾ ਜਿਹਾ ਲਾਈਵ ਹੋਣ, ਨਾਲ ਦੀ ਨਾਲ ਜਨਤਾ ਜੁੜ ਜਾਂਦੀ ਆ। ਤੇ ਸਾਡੇ ਵਰਗਿਆਂ ਨੇ ਭਾਈ ਅਸੀਂ ਕਦੇ ਕਦੇ ਲਾਈਵ ਹੋਣਾ ਹੁੰਦਾ, ਕਿਹੜਾ ਜੁੜਦਾ ਸਾਡੇ ਨਾਲ? ਕੋਈ ਨਹੀਂ ਜੁੜਦਾ। ਚਲੋ ਉਹ ਵੀ ਭੱਜ ਗਏ। ਤੇ ਮਿਲਾਉਣ ਜਾ ਰਹੇ ਹਾਂ ਤੁਹਾਨੂੰ ਬਹੁਤ ਹੀ ਮਹਾਨ ਸ਼ਖਸੀਅਤ, ਸਾਡੇ ਭੂਆ ਜੀ, ਭੂਆ ਬਰਨਾਲੇ ਤੋਂ, ਜਿਨ੍ਹਾਂ ਦੀਆਂ ਵੀਡੀਓ ਬਹੁਤ ਵਾਇਰਲ ਹੁੰਦੀਆਂ ਰਹਿੰਦੀਆਂ। ਇਹ ਆਪਦੇ ਸਾਦੇ ਜੀਵਨ 'ਚ ਹੀ ਰਹਿੰਦੇ ਆ ਬਸ। ਆਹ ਸੰਦੂਖ ਦੇਖਿਆ ਨਹੀਂ ਹੋਣਾ ਕਿਸੇ ਨੇ, ਦੇਖਿਆ ਹੋਊਗਾ ਪਰ। ਹੈਲੋ, ਕਿੱਥੋਂ ਕਿੱਥੋਂ ਬੋਲਦੇ ਹੋ ਵੀਰ ਵੀਰੋ?
ਇਹ ਸਾਡੇ ਭੂਆ ਜੀ ਆ, ਇਹ ਇਹਨਾਂ ਦਾ ਰੂਮ ਆ। ਏਸੀਆਂ ਤੋਂ ਵੱਧ ਠੰਡਾ ਗਾ। ਉਨੀ ਏਸੀ 'ਚ ਕੂਲਿੰਗ ਨਹੀਂ ਹੋਣੀ ਜਿੰਨੀ ਆਹ ਕਮਰਿਆਂ 'ਚ ਕੂਲਿੰਗ ਆ। ਐਂ ਠੰਡੇ ਠੰਡੇ ਪਏ ਹੈਗੇ। ਇਹ ਸਾਡੇ ਭੂਆ ਜੀ ਦੀ ਅੱਜ ਤਬੀਅਤ ਠੀਕ ਨਹੀਂ ਹੈਗੀ, ਥੋੜ੍ਹੇ ਡਾਊਨ ਚੱਲ ਰਹੇ ਹੈਗੇ। ਬਹੁਤ ਧੰਨਵਾਦ ਬਾਈ ਲਾਈਕ ਕਰਨ ਦਾ। ਹੋਰ ਸ਼ੁਕਰੀਆ, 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 ਬਹੁਤ ਵਧੀਆ। ਤੇ ਆ ਜਾਓ, ਜੁੜ ਜਾਓ, ਜੁੜ ਜਾਓ ਮੇਰੇ ਵੀਰ। ਇਹਨਾਂ ਦੀਆਂ ਕਮੇਡੀ ਸ਼ਾਰਟ ਸ਼ਾਰਟ ਵੀਡੀਓ ਬਹੁਤ ਹੀ ਵਾਇਰਲ ਹੁੰਦੇ ਆ ਤੇ ਉਹਨਾਂ ਦੇ ਅੱਜ ਘਰ ਆ ਅਸੀਂ ਤੇ ਅੱਜ ਇਹਨਾਂ ਦੀ ਥੋੜ੍ਹੀ ਜਿਹੀ ਤਬੀਅਤ ਡਾਊਨ ਆ ਗਈ। ਤਬੀਅਤ ਡਾਊਨ ਕਰਕੇ ਬਸ ਦੁਆ ਕਰੋ ਵੀ ਗਰਮੀ ਆ, ਗਰਮੀ ਦੇ ਮਾਹੌਲ 'ਚ ਬੱਚੇ ਠੀਕ ਰਹਿਣ। ਗਲੂਕੋਸ, ਜੀਰਾ ਵਗੈਰਾ ਪਿਆਈ ਜਾਂਦੇ ਆ ਤੇ ਉਹ ਪਏ ਆ। ਅਸੀਂ ਤਾਂ ਕਹਿੰਦੇ ਆ ਉਮਰ ਇਹਨਾਂ ਦੀ ਲੰਮੀ ਹੋਵੇ, 100 ਸਾਲ ਜੀਵੇ। ਸਾਡੀ ਉਮਰ ਵੀ ਇਹਨਾਂ ਨੂੰ ਲੱਗੇ, ਹਨਾ ਜੀ ਭੂਆ ਜੀ? ਹੈਗੇ ਆ, ਦੇਖ ਲਓ ਪਹਿਲਾਂ ਮਾੜਾ ਜਿਹਾ। ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ। ਅੱਖਾਂ ਹੀ ਮੀਚ ਗਈ, ਸਾਨੂੰ ਤਾਂ ਐਂ ਹੋ ਗਿਆ ਸੀ।
ਵੀ ਮਰ ਗਈ ਆ।
ਹੈਂ?
ਵੀ ਮਰ ਗਈ।
ਹਾਂ, ਆ ਭੂਆ ਤੈਨੂੰ ਜਨਤਾ ਦੇਖ ਰਹੀ ਆ, ਮਾੜਾ ਜਿਹਾ ਬੋਲ, ਕੋਈ ਜਵਾਬ ਦੇ।
ਮੈਂ ਕੀ ਦੇਵਾਂ ਜਵਾਬ? ਮੇਰਾ ਠੀਕ ਨਹੀਂ ਅੱਜ ਮੂਡ ਮੇਰਾ, ਠੰਡ ਲੱਗ ਗਈ, ਮੈਂ ਕੂਲਰ ਮੂਹਰੇ ਪੈ ਗਈ ਨਹਾ ਕੇ।
ਅੱਛਾ, ਤੇ ਲੋਕ ਅੱਛਾ, ਲੋਕ ਤੈਨੂੰ ਦੇਖ ਰਹੇ ਹੈਗੇ ਤੇ ਇਹਨਾਂ ਨੂੰ ਹੈਲੋ ਹਾਈ ਤਾਂ ਕਰ।
ਉਹ ਨਾ ਹਵਾ ਲੱਗ ਗਈ ਉਹਦੇ ਨਾਲ। ਹੈਲੋ, ਸਤਿ ਸ੍ਰੀ ਅਕਾਲ ਵੀਰੇ, ਬਹੁਤ ਧੰਨਵਾਦ ਤੁਹਾਡਾ।
ਤੇ ਹੋਰ ਕੁਛ ਬੋਲ।
ਬਸ ਹੋਰ ਨਹੀਂ, ਹੋਰ ਕੀ ਬੋਲਣਾ ਹੈਗਾ।
ਉਹ ਕਹਿ ਓਕੇ, ਸ਼ੇਅਰ ਕਰੋ।
ਸ਼ੇਅਰ ਕਰੋ, ਰੋਮਾਂਟਿਕ ਕਰੋ, ਚੰਗੀ ਲੱਗਦੀ ਆ ਵੀਡੀਓ ਤਾਂ ਸ਼ੇਅਰ ਕਰੋ, ਨਹੀਂ ਸਾਨੂੰ ਦੱਸੋ ਵੀ ਚੰਗੀ ਨਹੀਂ ਲੱਗਦੀ, ਅਸੀਂ ਨਾ ਪਾਵਾਂਗੇ ਅੱਗੇ ਵਾਸਤੇ। ਇਹ ਸਾਨੂੰ ਪਤਾ ਹੋਣਾ ਚਾਹੀਦਾ।
ਹਾਂ, ਇਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਜੇ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਨੂੰ ਦੱਸੋ, ਸ਼ੇਅਰ ਕਰੋ, ਰੋਮਾਂਟਿਕ ਕਰੋ, ਫੋਲੋ ਕਰੋ, ਅੱਗੇ ਲੋਕਾਂ ਨੂੰ ਦੱਸੋ। ਕਿਉਂ ਜੇ ਹੌਲੀ ਹੌਲੀ ਸਟੈਪ ਬਾਏ ਸਟੈਪ ਤਾਂ ਜਾ ਰਹੇ ਆ, ਸਾਡੇ ਚੈਨਲ ਥੋੜ੍ਹਾ ਜਿਹਾ ਅਜੇ ਲੋ 'ਚ ਆ। ਠੀਕ ਆ, YouTube 'ਤੇ ਨਵਾਂ ਨਵਾਂ ਸ਼ੁਰੂ ਕੀਤਾ ਸੀ ਤੇ ਇੰਸਟਾ 'ਤੇ ਵਧੀਆ ਸਾਡਾ ਚੱਲ ਰਿਹਾ ਹੈਗਾ ਤੇ ਹੌਲੀ ਹੌਲੀ ਸ਼ਾਰਟ ਵੀਡੀਓ, ਸ਼ਾਰਟ ਮੂਵੀ ਸੱਚ ਬਣਾਇਆ ਕਰਾਂਗੇ ਤੇ ਵਧੀਆ ਲੋਕਾਂ ਦਾ ਕੀ ਕਹਿੰਦੇ ਹੁੰਦੇ, ਇੰਟਰਟੇਨਮੈਂਟ ਉਹੀ, ਹਾਂ, ਉਹੀ ਕਰਿਆ ਕਰਾਂਗੇ ਵੀ ਜਨਤਾ ਨੂੰ ਹਾਸੇ ਖੇਡੇ। ਅੱਜ ਕੱਲ੍ਹ ਲੋਕ ਬਹੁਤ ਡਿਪਰੈਸ਼ਨ 'ਚ ਜਾ ਰਹੇ ਹੈਗੇ। ਹੈ ਭੂਆ, ਡਿਪਰੈਸ਼ਨ 'ਚ ਜਾ ਰਹੇ ਆ ਸਾਰੇ ਲੋਕ। ਹੈਂ, ਬੋਲ ਇੱਧਰ।
ਆਹੋ, ਮੈਂ ਕਿਹਾ ਮੈਨੂੰ ਨੀਂਦ ਆਉਂਦੀ ਆ ਹੁਣ ਤੂੰ
ਮੈਂ ਤਾਂ ਭਾਈ ਦੁਖੀ ਹੋ ਕੇ ਗਲ ਪੈਂਦੀ ਆ। ਮੈਂ ਕਹਿ ਰਿਹਾ ਲੋਕ ਡਿਪਰੈਸ਼ਨ 'ਚ ਜਾ ਰਹੇ, ਉਹਨਾਂ ਦਾ ਕੀ ਇਲਾਜ ਆ?
ਉਹਨਾਂ ਦਾ ਕੀ ਹੋਣਾ, ਜਾਣ ਦੇ ਫਿਰ ਜਿਹੜਾ ਜਾਂਦਾ। ਹਾਂ, ਆਪਾਂ ਕਦੋਂ ਰੋਕ ਸਕਦੇ?
ਉਹ ਕਹਿੰਦੇ ਭਾਈ ਜਾਂਦੇ ਆ ਜਿਹਨੇ ਜਾਣ ਦੇ, ਅਸੀਂ ਕਿਹੜਾ ਰੋਕ ਸਕਦੇ ਹਾਂ, ਗੱਲ ਵੀ।
ਅਗਲੇ ਦਾ ਕੰਮ ਧੰਦਾ ਹੋਊ ਕੋਈ, ਜਾਣਾ ਹੀ ਅਗਲੇ ਨੇ।
ਹੈਂ?
ਅੱਛਾ ਭਾਈ, ਜਿਹਨੇ ਡਿਪਰੈਸ਼ਨ 'ਚ ਜਾਣਾ ਕਹਿੰਦੇ ਜਾਓ, ਹਨਾ? ਇਹੀ ਕਹਿਣ ਦਾ ਮਤਲਬ ਆ।
ਹਾਂ, ਇਹੀ ਧੰਨਵਾਦ ਆ, ਸਾਡੇ ਕਹੇ ਤੋਂ ਕਿਹੜਾ ਹਟਣ ਲੱਗੇ ਨੇ ਫਿਰ।
ਨਹੀਂ, ਉਹ ਲੋਕ ਕਹਿੰਦੇ ਅਸੀਂ ਡਿਪਰੈਸ਼ਨ 'ਚ ਜਾ ਰਹੇ ਹਾਂ।
ਅੱਛਾ।
ਉਹਦਾ ਕੀ ਹੱਲ ਆ ਫਿਰ?
ਉਹਦਾ ਕੀ ਹੋਣਾ, ਜਾਂਦੇ ਜਾਣਦੇ ਫਿਰ, ਠੀਕ ਆ, ਧੰਨਵਾਦ।
ਇਹ ਤਾਂ ਕਹਿੰਦੇ ਜਾਂਦੇ ਜਾਓ, ਜਿਹਨੇ ਡਿਪਰੈਸ਼ਨ 'ਚ ਜਾਣਾ ਜਾਓ, ਸਾਨੂੰ ਕੋਈ ਟੈਨਸ਼ਨ ਨਹੀਂ, ਆਪ ਬਚੋ ਵੈਸੇ।
ਅਸੀਂ ਤਾਂ ਰੋਟੀਆਂ ਖਾਣੀਆਂ ਤੋਂ ਪੈ ਜਾਂਗੇ ਬਸ।
ਹਾਂ ਲੈ, ਕਹਿੰਦੇ ਰੋਟੀਆਂ ਖਾ ਲਈਆਂ, ਪੈ ਗਏ। ਹੁਣ ਲਾਈਟ ਤੋਂ ਬਿਨਾਂ ਪੈ ਰਿਹਾ ਅੱਜ, ਥੋੜ੍ਹੀ ਇਹਨਾਂ ਤਬੀਅਤ ਡਾਊਨ ਆ ਗਈ ਹੈ। ਭੂਆ, ਹੋਰ ਕੋਈ ਗੱਲਬਾਤ
ਹੋਰ ਠੀਕ ਠਾਕ ਆ ਭਾਈ, ਵਧੀਆ।
ਹੈ?
ਵਧੀਆ, ਠੀਕ ਠਾਕ, ਜੇ ਜ਼ਿੰਦਗੀ ਠੀਕ ਆ ਤਾਂ ਆਪ ਠੀਕ।
ਗਰਮੀ ਆ, ਬਚ ਕੇ ਰਿਹਾ ਕਰ, ਕੋਈ ਪਤਾ ਨਹੀਂ ਕਿਹੜੇ ਵੇਲੇ ਸੀਟੀ ਵੱਜ ਜੇ।
ਹੋਰ।
ਹੈਂ?
ਅੱਜ ਕੱਲ੍ਹ ਦੁਨੀਆ ਮਰੀ ਜਾਂਦੀ ਹੈ ਤੇ ਕੀ ਹਾਲ ਹੋਇਆ।
ਹੋਰ ਤੈਂ ਤਾਂ ਨਹੀਂ ਦੋ ਟੀਕੇ ਲਵਾਏ?
ਨਾ, ਕਾਹਦੇ?
ਉਹ ਕਰੋਨਾ ਵਾਲੇ।
ਨਾ, ਮੈਂ ਨੀ ਲਵਾਏ।
ਫਿਰ ਤਾਂ ਜਲਦੀ ਜਾਏਂਗੀ ਤੂੰ।
ਨਹੀਂ ਜਾਂਦੀ ਆ।
ਹੋਰ?
ਐਵੇਂ ਹੀ ਜਿਨ੍ਹਾਂ ਦੇ ਲੱਗੇ ਨੇ ਉਹ ਤਾਂ ਮਰ ਵੀ ਗਈਆਂ।
ਹੈਂ?
ਹੋਰ ਜਿਨ੍ਹਾਂ ਦੇ
ਸੀ ਪ੍ਰੋਗਰਾਮ ਇਹ ਚੱਲਦਾ ਚੱਲਦਾ ਪ੍ਰੋਗਰਾਮ ਰੁਕ ਗਿਆ ਸੀ। ਭੂਆ ਦਾ ਕਹਿਣ ਦਾ ਮਤਲਬ ਇਹ ਆ ਭਾਈ, ਜਿਹਨੇ ਟੀਕੇ ਲਵਾਏ ਉਹ ਚੱਲਦੇ ਜਾ ਰਹੇ ਆ, ਜਿਨ੍ਹਾਂ ਨੇ ਨਹੀਂ ਲਵਾਏ ਉਹ ਬਚੇ ਹੋਏ ਆ। ਹੁਣ ਤਾਂ ਇਹ ਤਾਂ ਤੁਸੀਂ ਦੱਸੋ ਵੀ ਭੂਆ ਨੇ ਨਾ ਟੀਕੇ ਲਵਾਏ ਨਹੀਂ ਹੈਗੇ, ਇਹ ਰਹੂਗੀ ਕਿ ਜਾਊਗੀ? ਹੈਂ? 8 ਮਿੰਟਾਂ 'ਚ ਯਾਰ ਲੋਕ ਦੇਖਦੇ ਘੱਟ ਆ, ਪਤਾ ਨਹੀਂ ਕੀ ਗੱਲ ਆ। ਹੈ ਭੂਆ, ਲੋਕ ਦੇਖਦੇ ਘੱਟ ਆ ਗਏ, ਗੱਲ ਕੀ ਆ?
ਕੀ?
ਵੀਡੀਓ ਲਾਈਵ 'ਚ ਦੇਖਦੇ ਨਹੀਂ ਗੇ।
ਦੇਖਦੇ ਆ, ਆਹੀ ਕੁਛ ਆਈ ਜਾਂਦਾ ਰੋਜ਼, ਦੇਖੀ ਤਾਂ ਜਾਂਦੇ ਆ।
ਅੱਕੇ ਵੇ ਆ ਲੋਕ, ਹਨਾ?
ਹਾਂ, ਇਹਨਾਂ ਦੇ ਦੇਹ ਤੇ ਅਸਰ ਹੈ ਹੀ ਨਹੀਂ ਕਾਸੇ।
ਕਿੰਨਾ ਤੇ?
ਜਿਹੜੇ ਦੇਖਦੇ ਆ।
ਅੱਛਾ, ਅਸਰ ਹੈ ਨਹੀਂ, ਲੋਕ ਡਿਪਰੈਸ਼ਨ 'ਚ ਆ।
ਡਿਪਰੈਸ਼ਨ ਤਾਂ ਆਪੇ ਹੀ ਆ, ਜਾਂ ਦੇਖੀ ਜਾਂਦੇ ਆ ਰੋਜ਼ ਹਰ ਹਮੇਸ਼ਾ।
ਓਕੇ।
ਇਹ ਤਾਂ ਕਦੇ ਕਦੇ ਦੇਖਣਾ ਚਾਹੀਦਾ। ਐਂ ਤਾਂ ਦੁਨੀਆ ਮਰੀ ਜਾਂਦੀ ਆ, ਇਹਦੇ ਨਾਲ ਨਿਗਾਹ ਘਟਦੀ ਆ।
ਸਾ ਭੂਆ ਦੇ ਨਾ ਦੋ ਕੁ ਵਿਚਾਰ ਸੁਣੋ। ਹਾਂ ਭੂਆ, ਹੁਣ ਬੋਲਿਓ।
ਹਾਂ, ਨਹੀਂ, ਵੀਡੀਓ ਠੀਕ ਠੀਕ ਪਾਓ ਤੇ ਜਦੋਂ ਕੰਮ ਧੰਦਾ ਮੁੱਕ ਗਿਆ ਤੇ ਵਿਹਲੇ ਹੋ ਕੇ ਪਾਓ, ਤੇ ਹਰ ਵਕਤ ਦਾ ਕੰਮ ਨਹੀਂ ਇਹ ਠੀਕ ਨਹੀਂ ਹੁੰਦਾ।
ਅੱਛਾ, ਸਹੀ ਗੱਲ ਆ ਭਾਈ।
ਕੰਮ ਵੀ ਕਰਨਾ ਅਗਲੇ ਨੇ, ਸੌ ਆਪਦਾ ਕਮਾਈ ਕਰਨੀ ਆ, ਹੁਣ ਵੀਡੀਓ ਤੋਂ ਤਾਂ ਨਹੀਂ ਰਹੂਗਾ ਅਗਲਾ ਹਰ ਟਾਈਮ।
ਹਾਂ, ਇਹ ਵੀ ਗੱਲ ਆ।
ਹਾਂ, ਕੰਮ ਵੀ ਕਰਨਾ, ਕਮਾਈ ਕਰਕੇ ਖਾਣੀ ਆ, ਮਿਹਨਤ ਕਰਕੇ ਖਾਣੀ ਆ ਜਿਹਨੇ। ਦੇਖੋ ਵੀ ਵਿਹਲੇ ਹੋਵੋ, ਦੇਖੋ ਬਸ, ਇਹ ਤਾਂ ਕਿਹੜੀ ਗੱਲ ਆ।
ਠੀਕ ਆ। ਸਾਡੇ ਭੂਆ ਦਾ ਕਹਿਣ ਦਾ ਮਤਲਬ ਇਹ ਆ, ਫੋਨ ਦੇਖੋ, ਜ਼ਰੂਰ ਦੇਖੋ, ਪਰ ਕੰਮ ਵੀ ਕਰੋ, ਵੀ ਐ ਨਾ ਹੋਵੇ 24 ਘੰਟੇ ਕਹਿੰਦੇ ਫੋਨ 'ਚ ਵੜ ਕੇ ਰਿਹਾ ਕਰੋ। ਦੇਖੋ ਜਦੋਂ ਫ੍ਰੀ ਹੋ ਗਏ 10 ਮਿੰਟ, 20 ਮਿੰਟ, ਜਿੰਨਾ ਵੀ ਟਾਈਮ, ਹਨਾ? ਇਹੀ ਮਤਲਬ ਆ।
ਹਾਂ, ਇਹ ਮਤਲਬ।
ਹਾਂ, ਵੀ ਉਦੋਂ ਦੇਖੋ, ਵੀ ਇਹ ਨਹੀਂ ਹੈ।
ਵਿਹਲੇ ਹੋਵੋ, ਕੰਮ ਧੰਦਾ ਨਿਬੇੜੋ, ਬੈਠੇ ਦੇਖੀ।
ਤੇ ਜਿਹੜੀਆਂ ਜਨਾਨੀਆਂ ਦੇਖਦੀਆਂ ਉਹਨਾਂ ਨੂੰ?
ਉਹ ਜਨਾਨੀਆਂ ਦੇ 20 ਮਾਰ 70 ਲਾ ਕੇ ਇੱਕ 2 ਕਿੱਲੋ ਦੀ ਜੁੱਤੀ ਰੱਖ ਲੈ।
ਹੈਂ?
ਜੁੱਤੀ ਰੱਖ ਲੈ 2 ਕਿੱਲੋ ਦੀ।
ਅੱਛਾ, ਜਿਹੜੀਆਂ ਬੁੜੀਆਂ ਦੇਖਦੀਆਂ।
ਹਾਂ, ਜਿਹੜੀਆਂ ਹਰ ਟਾਈਮ ਲੱਗੀਆਂ ਰਹਿੰਦੀਆਂ।
ਫਿਰ ਉਹਨਾਂ ਨੂੰ ਕੀ ਕਹਿਣਾ ਚਾਹੇਂਗੀ?
ਉਹਨਾਂ ਨੂੰ ਕੀ, ਦੋ ਦੋ ਮਾਰ ਸਿਰ 'ਚ ਟਕਾ ਕੇ।
ਗੱਲ ਵੀ ਸਹੀ ਆ, ਅਗਲੇ ਗਲ ਪੈ ਜਾਂਦੀਆਂ।
ਪਈਆਂ ਪੈਣ ਵੀ ਇਹ ਕੀ ਕੰਮ ਆ ਤੁਹਾਡਾ, ਹਰ ਟਾਈਮ ਦਾ ਕੰਮ ਤੁਹਾਡਾ ਪਿਓ ਕਰੂਗਾ।
ਹਾਂ, ਰੋਟੀ ਬਣਾਉਂਦੀਆਂ ਵੀ, ਜਵਾਕ ਨਵਾਉਂਦੀਆਂ ਵੀ, 24 ਘੰਟੇ ਫੋਨ 'ਚ।
ਹਾਂ, ਫੋਨ 'ਚ ਰੋਟੀ ਤਾਂ ਪੱਕਦੀ ਹੀ ਨਹੀਂ।
ਹਾਂ,
ਰੋਟੀ ਤਾਂ ਲੈਂਦੇ ਹੀ ਨਹੀਂ, ਲੰਗਰ ਲੈਂਦਾ ਹੀ ਨਹੀਂ।
ਨਾਲੇ ਦੋ ਜਾਣੇ ਹੁੰਦੇ ਆ,
ਨਾ ਦੋ ਜਣੇ ਹੁੰਦੇ ਆ ਘਰ ਦੇ, ਤੀਜਾ ਜਵਾਕ ਹੋ ਗਿਆ।
ਤੀਜਾ ਜਵਾਕ ਹੋ ਗਿਆ। ਇਹ ਫਿਰ ਕੁਛ ਕਹਿ ਨਾ ਇਹਨਾਂ ਨੂੰ।
ਮੈਂ ਕੀ ਕਹਾਂ, ਮੈਂ ਤਾਂ ਕਹਿ ਕੇ ਹੰਬੀ ਪਈ ਹਾਂ, ਮੇਰੇ ਤੇ ਸਿਰ ਦੁਖਣ ਲੱਗ ਗਿਆ।
ਅੱਛਾ, ਤੈਨੂੰ ਨਾ ਬਣਾਈਏ ਬੁੜੀ ਪ੍ਰਧਾਨ ਪੰਜਾਬ ਲੈਵਲ 'ਤੇ?
ਹੂੰ। ਹਾਂ, ਪੰਜਾਬ ਲੈਵਲ ਤੇ ਬਣ ਸਕਦੀ ਹਾਂ ਸਮਝੌਤੇ ਦੇਣ ਨੂੰ, ਦੁਨੀਆ ਨੂੰ ਲੈਣ ਨੂੰ।
ਊਂ ਨਾ ਤਲਾਕ ਕਰਾ ਦਿਆ ਕਰੀ।
ਨਾ, ਇਹ ਤਾਂ ਕਾਹਦਾ ਰਾਹ ਸਿੱਟਦਾ ਹੁੰਦਾ ਤਲਾਕ, ਐਂ ਥੋੜ੍ਹਾ ਹੁੰਦਾ ਹਰ ਟਾਈਮ।
ਹੱਚ ਭਾਈ ਸਾਡੀ ਭੂਆ ਰਿਸ਼ਤੇ ਵੀ ਕਰਾਉਂਦੀ ਆ। ਜੇ ਕਿਸੇ ਮੇਰੇ ਵੀਰ ਭਾਈ ਦੀ ਉਮਰ ਲੰਘੀ ਹੋਵੇ, ਠੀਕ ਆ, ਕੋਈ ਤਲਾਕ ਸ਼ੁਦਾ ਹੋਵੇ, ਕੋਈ ਵੈਸੇ ਵਿਆਹ ਨਾ ਹੁੰਦਾ ਹੋਵੇ, ਹਰੇਕ ਤਰ੍ਹਾਂ ਦੇ ਅੜੇ ਰਿਸ਼ਤੇ ਇਹ ਸਾਡੇ ਭੂਆ ਜੀ ਕਰਾਉਂਦੇ ਆ।
ਹੂੰ। ਹੂੰ।
ਜੇ ਕਿਸੇ ਮੇਰੇ ਵੀਰ ਭੈਣ ਨੇ ਹੈਗੀ ਆ ਇੱਛਾ ਵਿਆਹ ਕਰਾਉਣ ਦੀ, ਵਧੀਆ ਰਿਸ਼ਤੇ ਆ। ਹੁਣ ਤੱਕ ਘੱਟੋ ਘੱਟ ਭੂਆ ਕਰਾਤੇ ਹੋਣਗੇ 100 150?
ਨਾ, ਇਦੋਂ ਤਾਂ ਘੱਟ ਕਰਾਇਆ, ਐਂ ਤਾਂ ਕਰਾ ਤੇ 15-20 ਕਰਾਈ।
15 ਵੀ ਕਰਾਏ ਹੁਣ ਤੱਕ? ਫਿਰ ਤਾਂ ਮੈਂ ਬਾਹਲੀ ਵਧਾ ਗਿਆ ਸੀ। ਚਲੋ ਵੀ ਜਿੰਨੇ ਵੀ ਰਿਸ਼ਤੇ ਇਹਨਾਂ ਨੇ ਕਰਾਏ ਆ, ਹੁਣ ਤੱਕ ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ, ਕੋਈ ਝਗੜਾ ਨਹੀਂ, ਵਧੀਆ ਵੱਸਦੇ ਰਚਦੇ ਆ।
ਹੂੰ। ਹੂੰ। ਬਸ ਦੇ ਨਾ, ਮੈਂ ਤਾਂ ਜੁੱਤੀਆਂ ਮੈਂ ਲਾਉਣੀ ਹੁੰਦੀ ਹਾਂ ਟੋਟਣ 'ਚ ਫਿਰ।
ਗੱਲ ਵੀ ਸਹੀ ਆ,
ਹਾਂ, ਮੈਂ ਲਾਡ ਨਹੀਂ ਕਰਦੀ ਹੁੰਦੀ ਕਿਸੇ ਨਾਲ।
ਇਹ ਵੀ ਗੱਲ ਸਹੀ ਆ।
ਲਾਡ ਨਹੀਂ ਚਾਹੀਦਾ ਹੁੰਦਾ ਜਨਾਨੀ ਨਾਲ ਵਾਲਾ।
ਹੂੰ।
ਜਨਾਨੀ ਨੂੰ ਮੁਖਤਿਆਰੀ ਨਾ ਦਿਓ, ਬੰਦਾ ਮੁਖਤਿਆਰੀ ਰੱਖੋ ਆਪਦੇ ਕੋਲ।
ਹਾਂ, ਇਹ ਵੀ ਗੱਲ ਹੈਗੀ ਆ।
ਪੈਸੇ ਨੇ ਜਮ੍ਹਾਂ ਕਰਾਓ, ਮਹੀਨੇ ਦਾ ਸੌਦਾ ਪਵਾ ਦਿਓ, ਬੈਠੀ ਖਾਈ ਜਾਵੇ, ਚਾਹੇ ਕੰਮ ਡੱਕਾ ਨਾ ਤੋੜੇ।
ਹਾਂ। ਹੂੰ, ਵੀ ਬੋਲਣ ਨਾ ਦੇਵੋ।
ਹਾਂ, ਬੋਲਣਾ ਨਾ ਦਿਓ, ਫਾਇਦਾ ਨਹੀਂ ਹੁੰਦਾ। ਜ਼ਬਾਨ ਮਾਰੀ ਦਾ ਕੀ ਫਾਇਦਾ।
ਸਹੀ ਸਹੀ ਗੱਲ ਆ ਭਾਈ। ਕਹਿਣ ਦਾ ਮਤਲਬ ਇਹ ਆ ਸਾਡੇ ਭੂਆ ਜੀ ਦਾ ਵੀ ਜਨਾਨੀ ਨੂੰ ਬੜਾ ਸਿਰ ਨਾ ਚੜਾਓ।
ਹੂੰ।
ਵੀ ਬਸ ਚਲੋ ਭਾਈ, ਜੇ ਕੋਈ ਹੋਰ ਹੈਗਾ ਕਿਸੇ ਦਾ ਵਿਚਾਰ ਆ ਤਾਂ ਸਾਡੇ ਨਾਲ ਗੱਲ ਕੰਟੈਕਟ ਕਰ ਸਕਦਾ, ਗੱਲਬਾਤ ਕਰ ਸਕਦਾ।
ਹੂੰ। ਜੇ ਗੱਲ ਠੀਕ ਆ, ਰੋਮਾਂਟਿਕ ਕਰੋ, ਸ਼ੇਅਰ ਕਰੋ ਸਾਡੀ ਗੱਲ।
ਹਾਂ, ਆ ਸਾਡਾ ਦੁਬਾਰਾ ਕਹੋ, ਹੁਣ ਕਹੋ।
ਹਾਂ, ਸ਼ੇਅਰ ਕਰੋ ਸਾਡੀ ਗੱਲ।
ਕਿਵੇਂ? ਹਾਂ।
ਦੇਖ, ਕਰਦੇ ਮੈਂਬਰ ਨੇ ਜੀ, ਸਾਰਿਆਂ ਦੀ ਰੋਟੀ ਲੰਗਰ ਪਾਣੀ ਲਾਉਣਾ, ਖਵਾਉਣਾ, ਇਹੀ ਬੁੜੀ ਦਾ ਇਹ ਸੁਭਾਅ ਨਾਲ ਬਹੁਤ ਧੰਨਵਾਦ ਹੁੰਦਾ ਹੈਂ, ਵੱਡਿਆਂ ਦਾ ਸਤਿਕਾਰ ਕਰਨਾ ਹੈਂ।
ਹਾਂ, ਠੀਕ ਆ। ਹੂੰ। ਹੂੰ। ਹਾਂ।
ਤੇ ਬਾਕੀ ਜਿਹੜਾ ਤੇਰੀ ਚੀਜ਼ ਮੁੱਕੀ ਆ, ਬੰਦੇ ਨੂੰ ਕਹੋ ਲਿਆਓ ਤੇ ਲਿਆ ਕੇ ਰੱਖੋ, ਮੁੱਕਣ ਨਾ ਦੇਵੋ।
ਹਾਂ।
ਤੇ ਜਨਾਨੀ ਬੋਲੇ ਨਾ ਬੋਲੇ ਬੰਦਾ, ਹੈਂ, ਜਿਹੜਾ ਕਮਾਉਂਦੇ ਹੋ ਤੁਸੀਂ, ਮਹੀਨੇ ਦਾ ਸੌਦਾ ਲਿਆ ਕੇ ਸੁੱਟ ਦਿਓ, ਜਨਾਨੀ ਖਾਈ ਜਾਵੇ, ਕੁਛ ਕਰੋ ਚਾਹੇ ਨਾ ਕਰੋ।
ਸਹੀ ਗੱਲ ਆ। ਗੱਲ ਵੀ ਸਹੀ ਆ। ਸਹੀ ਗੱਲ ਆ, ਪਰ ਜਨਾਨੀ ਬੋਲੇ ਨਾ ਬਸ ਸੌਦਾ।
ਠੀਕ ਆ, ਬੋਲੋ ਨਾ, ਲੜੋ ਨਾ, ਕੁਛ ਨਾ ਕਰੋ।
ਇਹ ਵੀ ਗੱਲ ਹੈਗੀ ਆ।
ਹੈਂ, ਇਹ ਕੰਟਰੋਲ 'ਚ ਰੱਖੋ ਆਪਦੀ।
ਹੂੰ ਹੂੰ।
ਤੇ ਜਿਹੜੀ ਚੀਜ਼ ਦੇ ਪੈਸੇ ਨੇ ਉਹ ਆਪਦੇ ਨਾਂ ਕਰਾ ਲਓ, ਕਾਪੀ ਜਮ੍ਹਾਂ ਕਰਾਓ, ਓਨੇ ਕੁ ਦੇ ਦਿਓ, ਜਿੰਨੇ ਕੁ ਜਾਣਾ ਆਉਣਾ, ਓਨਾ ਕੁ ਖਰਚਾ ਆਪ ਕਰੋ।
ਬਸ ਠੀਕ ਆ।
ਹਾਂ।
ਇਹ ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਸੌਦਾ ਪੱਤਾ ਜਿਹੜਾ ਹੈਗਾ ਘਰ ਦਾ, ਮਹੀਨੇ ਦਾ 2 ਮਹੀਨਿਆਂ ਦਾ ਇਕੱਠਾ ਲਿਆ ਕੇ ਰੱਖੋ। ਜਿਹੜੇ ਚਾਰ ਪੈਸੇ ਕਮਾਈ ਚੋਂ ਬਚਦੇ ਆ, ਉਹ ਆਪਦੇ ਚਾਰ ਪੈਸੇ ਸਾਂਭ ਕੇ ਰੱਖੋ, ਆਪਦੇ ਅਕਾਊਂਟ 'ਚ ਰੱਖੋ, ਪਰਸਨਲ ਖਾਤੇ 'ਚ ਰੱਖੋ, ਕਿਸੇ ਨੂੰ ਪਤਾ ਨਾ ਲੱਗਣਾ।
ਹਾਂ, ਜਮ੍ਹਾਂ ਕਰਾਓ।
ਤੋਂ ਕਹਿਣ ਦਾ ਮਤਲਬ ਇਹੀ ਹੈ ਨਾ ਭੂਆ?
ਹਾਂ, ਇਹੀ ਹੈ, ਹਾਂ।
ਇਹਨਾਂ ਦੇ ਕਹਿਣ ਦਾ
ਕਿਉਂ ਚੀਜ਼ ਬਣੂ ਤੁਹਾਡੀ ਬਣੂ ਜ਼ਿੰਦਗੀ ਦੀ, ਕਿਸੇ ਦੀ ਨਹੀਂ ਬਣਨੀ।
ਵੀ ਕਿਸੇ ਮਗਰ ਲੱਗੋ ਨਾ, ਕਿਸੇ ਦੀ ਸੁਣੋ ਨਾ।
ਹਾਂ,
ਜਿਹੜਾ ਸਿਆਣਾ ਬੰਦਾ ਤੁਹਾਨੂੰ ਲੱਗਦਾ ਗਾ ਵੀ ਹਾਂ ਇਹ ਬੰਦਾ ਸਮਝਦਾਰ ਆ।
ਇਹ ਰੋਮਾਂਟਿਕ ਕਰੋ, ਸਾਨੂੰ ਦੱਸੋ, ਸ਼ੇਅਰ ਕਰੋ ਦਵਾ ਦਵ।
ਹਾਂ
ਜੇ ਕੋਈ ਗਲਤੀ ਹੈ ਤਾਂ ਮੇਰੇ 'ਚ ਕਸੂਰ ਕੱਢੋ, ਮੈਨੂੰ ਦੱਸੋ।
ਹਾਂ ਹਾਂ, ਦੁਬਾਰਾ ਕਹੋ ਬਈ ਕਿ ਸ਼ੇਅਰ ਕਰੋ।
ਹਾਂ, ਸ਼ੇਅਰ ਕਰੋ, ਮੈਨੂੰ ਦੱਸੋ ਫਟਾਫਟ ਵੀ ਗੱਲ ਤੁਹਾਡੇ ਮਨ ਲੱਗੀ ਕਿ ਨਹੀਂ।
ਹਾਂ ਹਾਂ, ਸਾਰਾ ਕੁਛ ਕੇ ਬੋਲ ਕੇ ਕਰੋ, ਸ਼ੇਅਰ ਕਰੋ।
ਬੋਲ ਕੇ ਸ਼ੇਅਰ ਕਰੋ।
ਹੋਰ?
ਹਾਂ, ਚੀਜ਼ ਲੈਣੀ ਆ, ਕੱਪੜਾ ਲੀੜਾ ਲੈਣਾ, ਬੰਦਾ ਲਿਆਓ ਜਾ ਕੇ ਨਾਲ।
ਨਾ ਸ਼ੇਅਰ ਕਰੋ, ਅੱਗੇ ਹੋਰ ਵੀ ਬੋਲ ਦੋ ਕੁਛ।
ਬਸ ਸ਼ੇਅਰ ਕਰੋ, ਬਸ ਰੋਮਾਂਟਿਕ ਕਰੋ।
ਹਾਂ, ਸ਼ੇਅਰ ਕਰੋ, ਰੋਮਾਂਟਿਕ ਕਰੋ, ਕਮੈਂਟ ਕਰੋ, ਫੋਲੋ ਕਰੋ।
ਹਾਂ, ਇਹ ਮੇਰਾ ਕਹਿਣਾ। ਧੰਨਵਾਦ ਭੈਣ ਭਾਈਆਂ ਦੇ, ਬੀਬੀਆਂ ਭੈਣਾਂ ਦੇ ਵਾਸਤੇ ਬਹੁਤ ਅੱਛੀ ਗੱਲ ਹੈ।
ਹਾਂ, ਓਕੇ ਜੀ। ਤੇ ਬਾਕੀ ਚਲੋ, ਕਿਸੇ ਮੇਰੇ ਵੀਰ ਨੇ ਸਲਾਹ ਲੈਣੀ ਹੋਵੇ ਸਾਡੀ ਭੂਆ ਕੋਲੋਂ, ਜਦੋਂ ਮਰਜ਼ੀ ਸਲਾਹ ਲੈ ਸਕਦਾ।
ਹੂੰ
ਰਿਸ਼ਤੇ ਬਾਰੇ ਗੱਲ ਕਰਨੀ ਹੋਵੇ, ਰਿਸ਼ਤਾ, ਕੁੜੀ ਹੋਵੇ, ਮੁੰਡਾ ਹੋਵੇ, ਤਲਾਕਸ਼ੁਦਾ ਹੋਵੇ, ਕਿਸੇ ਤਰ੍ਹਾਂ ਦਾ ਮਰਜ਼ੀ ਹੋਵੇ, ਇਹਨਾਂ ਨੇ ਵਿਆਹ ਸਿਰੇ ਚੜਾਉਣਾ ਗਾ, ਕੋਈ ਲਾਂਭਾ ਨਹੀਂ।
ਹੂੰ
ਕੁੜੀ ਕੰਨੀਓ, ਮੁੰਡੇ ਕੰਨੀਓ ਸਿਰੇ ਲਾਉ ਦਿੰਦੇ ਆ ਵਧੀਆ। ਬਾਕੀ ਚਲੋ ਜੀ, ਅਗਲੀ ਵੀਡੀਓ 'ਚ ਆਪਾਂ ਦੂਜੇ ਇਸ ਲਾਈਵ ਹੁੰਦੇ ਆ।
ਹੂੰ
ਬਹੁਤ ਬਹੁਤ ਧੰਨਵਾਦ, ਬਾਏ ਬਾਏ।
ਹੂੰ
ਬਾਕੀ ਫੇਰ ਅਗਲੀ ਵਾਰੀ।
ਹੂੰ। ਚੱਲ ਬਸ, ਬਹੁਤ ਇੰਨੀ ਚੰਗਾ ਰੋਮਾਂਟਿਕ ਕਰ,
ਇਹ ਹੁਣ ਬੰਦ ਕਿੱਥੋਂ ਹੋਊਗਾ? ਇੱਥੋਂ ਹੋਊਗਾ।
ਰੋਮਾਂਟਿਕ ਕਰ ਬਸ।